ਐਸਪੀ ਸਿਟੀ ਨਰਿੰਦਰ ਸਿੰਘ ਅਤੇ ਡੀਐਸਪੀ ਸਿਟੀ ਵਨ ਸੰਦੀਪ ਭਾਟੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਲੈ ਕੇ ਪਹੁੰਚੇ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਅਤੇ ਇਹਨਾਂ ਵੱਲੋਂ ਬਠਿੰਡਾ ਦੇ ਉੱਤੇ ਖੜੀਆਂ ਰੇਲ ਗੱਡੀਆਂ ਦੀ ਜਿੱਥੇ ਚੈਕਿੰਗ ਕੀਤੀ ਗਈ, ਉੱਥੇ ਇਹਨਾਂ ਵੱਲੋਂ ਪਾਰਕਿੰਗ ਦੀ ਵੀ ਚੈਕਿੰਗ ਕੀਤੀ ਗਈ। ਦੱਸ ਦਈਏ ਕਿ ਇਹ ਚੈਕਿੰਗ ਜਿਹੜੀ ਹੈ ਸੁਰੱਖਿਆ ਦੇ ਮੱਦੇਨਜ਼ਰ ਇਹਨਾਂ ਵੱਲੋਂ ਕੀਤੀ ਗਈ ਹੈ ਅਤੇ ਲੰਬੇ ਸਮੇਂ ਤੋਂ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਲੱਗੀ ਜੋ ਸਕੈਨਿੰਗ ਮਸ਼ੀਨ ਹੈ, ਕਿ ਜਿਹੜਾ ਲੋਕਾਂ ਦਾ ਸਮਾਨ ਨੂੰ ਸਕੈਨ ਕਰਨ ਵਾਲੀ ਮਸ਼ੀਨ ਹੈ, ਉਹ ਲੰਬੇ ਸਮੇਂ ਤੋਂ ਬੰਦ ਪਈ ਹੈ। ਜਿੱਥੇ ਸੁਰੱਖਿਆ ਦੇ ਮੱਦੇਨਜ਼ਰ ਲਗਾਤਾਰ ਪੁਲਿਸ ਵੱਲੋਂ ਜਿਹੜੀ ਹੈ ਉਹ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਜਾਂਦੀ ਹੈ, ਉੱਥੇ ਜਿਹੜੀ ਮਸ਼ੀਨ ਨੂੰ ਹਰ ਵੇਲੇ ਚੱਲਦਾ ਰਹਿਣਾ ਚਾਹੀਦਾ ਹੈ, ਉਹ ਮਸ਼ੀਨ ਲੰਬੇ ਸਮੇਂ ਤੋਂ ਬੰਦ ਪਈ ਹੈ, ਜਿਸ ਨੂੰ ਲੈ ਕੇ ਸੁਰੱਖਿਆ ਦੇ ਉੱਤੇ ਸਵਾਲ ਉੱਠ ਰਹੇ ਹਨ। ਪਰ ਇਸ ਸੰਬੰਧੀ ਜਦ ਐਸਪੀ ਸਿਟੀ ਨਰਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਦੇ ਧਿਆਨ ਦੇ ਵਿੱਚ ਹੋਣਾ ਹੈ। ਇਸ ਤੋਂ ਪਹਿਲਾਂ ਵੀ ਜਦੋਂ ਇਹ ਮਸ਼ੀਨ ਬੰਦ ਪਈ ਸੀ ਤਾਂ ਉਹਨਾਂ ਵੱਲੋਂ ਰੇਲਵੇ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਕੇ ਇਹ ਮਸ਼ੀਨ ਨੂੰ ਚਲਵਾਇਆ ਗਿਆ ਸੀ ਤੇ ਹੁਣ ਦੁਬਾਰਾ ਤੋਂ ਉਹ ਅ, ਇਹ- ਇਸ ਸੰਬੰਧੀ ਰੇਲਵੇ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨਗੇ ਅਤੇ ਇਸ ਮਸ਼ੀਨ ਨੂੰ ਦੁਬਾਰਾ ਤੋਂ ਚਲਵਾਇਆ ਜਾਵੇਗਾ। ਇਸ ਨੂੰ ਦਿਖਾ ਰਹੇ ਹਾਂ, ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਹੈ ਜਿਹੜੀ ਉਹ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਅਮ, ਇੱਥੇ ਆਈ ਹੋਈ ਹੈ ਅਤੇ ਉਹਨਾਂ ਦੀ ਅਗਵਾਈ ਐਸਪੀ ਸਿਟੀ ਨਰਿੰਦਰ ਸਿੰਘ ਅਤੇ ਡੀਐਸਪੀ ਸੰਦੀਪ ਭਾਟੀ ਕਰ ਰਹੇ ਹਨ, ਜਿਸ ਦੇ ਵਿੱਚ ਥਾਣਾ ਕੋਤਵਾਲੀ ਦੀ ਪੁਲਿਸ ਫੋਰਸ ਅਤੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਫੋਰਸ ਦੇ ਵਿੱਚ ਸ਼ਾਮਲ ਹੈ। ਜਿੱਥੇ ਇਹਨਾਂ ਵੱਲੋਂ ਹਰ ਇੱਕ ਆਉਣ ਜਾਣ ਵਾਲੇ ਵਿਅਕਤੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਉੱਥੇ ਇਹਨਾਂ ਵੱਲੋਂ ਪਾਰਕਿੰਗ ਦੀ ਚੈਕਿੰਗ ਕੀਤੀ ਗਈ ਤੇ ਉੱਥੇ ਨਾਲ ਨਾਲ ਇਹਨਾਂ ਵੱਲੋਂ ਰੇਲਾਂ ਦੇ ਡੱਬਿਆਂ ਦੇ ਵਿੱਚ ਜਾ ਕੇ ਵੀ ਸਵਾਰੀਆਂ ਦੀ ਜਿਹੜੀ ਆ ਉਹ ਸਮਾਨ ਦੀ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਭਾਰੀ ਗਿਣਤੀ ਵਿੱਚ ਪੁਲਿਸ ਫੋਰਸ ਐਸਪੀ ਸਿਟੀ ਨਰਿੰਦਰ ਸਿੰਘ ਲੈ ਕੇ ਪਹੁੰਚੇ ਅਤੇ ਇਹਨਾਂ ਵੱਲੋਂ ਸੁਰੱਖਿਆ ਦੇ ਮੱਦੇਨਜ਼ਰ ਬਠਿੰਡਾ ਦੇ ਰੇਲਵੇ ਸਟੇਸ਼ਨ ਤੇ ਹਰ ਇੱਕ ਸਵਾਰੀ ਦੀ ਜਿੱਥੇ ਸਮਾਨ ਦੀ ਚੈਕਿੰਗ ਕੀਤੀ, ਇੱਥੇ ਇਹਨਾਂ ਵੱਲੋਂ ਅਮ, ਬਠਿੰਡਾ ਦੇ ਰੇਲਵੇ ਸਟੇਸ਼ਨ ਦੇ ਨਾਲ ਜਿਹੜੀ ਪਾਰਕਿੰਗ ਹੈ ਉਸਦੀ ਵੀ ਇਹਨਾਂ ਵੱਲੋਂ ਸਪੈਸ਼ਲ ਤੌਰ ਤੇ ਚੈਕਿੰਗ ਕੀਤੀ ਗਈ ਹੈ ਤੇ ਇਹਨਾਂ ਵੱਲੋਂ ਰੇਲਵੇ ਦੇ ਡੱਬਿਆਂ ਦੇ ਵਿੱਚ ਵੜ ਕੇ ਵੀ ਸਵਾਰੀਆਂ ਦੇ ਸਮਾਨ ਦੀ ਜਿਹੜੀ ਆ ਉਹ ਚੈਕਿੰਗ ਕੀਤੀ ਗਈ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਰੇਲਵੇ ਸਟੇਸ਼ਨ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਟ੍ਰੇਨਾਂ ਦੇ ਵਿੱਚ ਵੜ ਕੇ ਅੱਜ ਪੁਲਿਸ ਨੇ ਜਿਹੜੀ ਹੈ ਸਵਾਰੀਆਂ ਦੀ ਸੁਰੱਖਿਆ ਦੇ ਮੱਦੇਨਜ਼ਰ ਚੈਕਿੰਗ ਜਿਹੜੀ ਉਹ ਕੀਤੀ ਗਈ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇਸ ਸੰਬੰਧੀ ਐਸਪੀ ਸਿਟੀ ਨਰਿੰਦਰ ਸਿੰਘ, ਅੱਜ ਦੀ ਚੈਕਿੰਗ ਨੂੰ ਲੈ ਕੇ ਕੀ ਕਹਿੰਦੇ ਨੇ।
ਜੀ ਸਰ, ਅਹ ਕੀ ਕਹਿਣਾ ਚਾਹੁੰਦੇ ਜੀ ਤੁਹਾਡੇ ਕੋਲ ਜਿਹੜਾ ਰੇਲਵੇ ਸਟੇਸ਼ਨ ਤੇ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਅੰਦਰ ਅੱਜ ਬਠਿੰਡਾ ਪੁਲਿਸ ਵੱਲੋਂ ਰੇਲਵੇ ਸਟੇਸ਼ਨ ਬਠਿੰਡਾ ਦੇ ਚੈਕਿੰਗ ਕੀਤੀ ਜਾ ਰਹੀ ਹੈ, ਅ, ਜਿਸ ਦੇ ਵਿੱਚ ਸਾਡੇ ਨਾਲ ਥਾਣਾ ਕੋਤਵਾਲੀ ਦੀ, ਥਾਣਾ ਕਨਾਲ ਕਲੋਨੀ ਦੀ ਫੋਰਸ ਹੈ, ਉਹਦੀ ਸੁਪਰਵਿਜ਼ਨ ਡੀਐਸਪੀ ਸਿਟੀ ਵਨ ਸ਼੍ਰੀ ਸੰਦੀਪ ਭਾਟੀ ਜੀ ਕਰ ਰਹੇ ਨੇ। ਨਾਲ ਅਸੀਂ ਐਂਟੀ ਸਬੋਟਾਜ ਟੀਮ ਦੀ ਚੈਕਿੰਗ ਜੋ ਹੈਗੀ ਹੈ ਉਹ ਵੀ ਲੈ ਕੇ ਆਏ ਆ ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਨੇ ਜੋ ਜੋ ਵਹੀਕਲਸ ਹੈਗੇ ਆ ਜੋ ਪਾਰਕ ਕੀਤੇ ਹੋਏ ਆ ਰੇਲਵੇ ਸਟੇਸ਼ਨ ਦੀ ਪਾਰਕਿੰਗ ਦੇ ਵਿੱਚ, ਉਸ ਦੀ ਚੈਕਿੰਗ ਲਈ ਅਸੀਂ ਸਪੈਸ਼ਲ ਟੈਕਨੀਕਲ ਟੀਮ ਜਿਹੜੀ ਹੈਗੀ ਹੈ ਫਰਦਰ ਲਗਾਈ ਗਈ ਹੈ। ਸੋ ਬੇਸਿਕ ਪਰਪਸ ਹੈਗਾ ਕਿ ਜਿਹੜੇ ਰੇਲਵੇ ਸਟੇਸ਼ਨ ਦੇ ਉੱਪਰ ਆਉਣ ਜਾਣ ਵਾਲੇ ਪੈਸੇਂਜਰਸ ਹੈਗੇ ਨੇ, ਉਹਨਾਂ ਦੇ ਲਗੇਜ ਦੀ ਚੈਕਿੰਗ ਕੀਤੀ ਜਾਵੇ। ਜੇਕਰ ਕੋਈ ਸ਼ੱਕੀ ਵਸਤੂ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹ ਅਸੀਂ ਐਂਟੀ ਸਬੋਟਾਜ ਟੀਮ ਦੇ ਮਦਦ ਦੇ ਨਾਲ ਉਹਦੀ ਚੈਕਿੰਗ ਕਰਾਂਗੇ।
ਸਕੈਨਿੰਗ ਮਸ਼ੀਨ ਨਹੀਂ ਚੱਲ ਰਹੀ ਜੀ ਇੱਥੇ ਲਗਾਤਾਰ ਜੀ?
ਇਹ ਅ, ਜਿੱਦਾਂ ਤੁਸੀਂ ਹੁਣ ਧਿਆਨ ਦੇ ਵਿੱਚ ਲਿਆਂਦਾ, ਲਾਸਟ ਈਅਰ ਜਿਹੜੀ ਸੀਗੀ ਮਸ਼ੀਨ ਦੇ ਵਿੱਚ ਟੈਕਨੀਕਲ ਇਸ਼ੂਜ਼ ਆਏ ਸੀਗੇ, ਸੋ ਅਸੀਂ ਕੰਸਰਨਡ ਰੇਲਵੇ ਅਥਾਰਟੀ ਨਾਲ ਅ, ਤਾਲਮੇਲ ਕਰਕੇ ਉਸ ਨੂੰ ਚਲਵਾ ਲਿਆ ਸੀਗਾ ਤੇ ਹੁਣ ਵੀ ਜਿਹੜਾ ਹੈਗਾ ਅਸੀਂ ਕੰਸਰਨਡ ਅਥਾਰਟੀ ਨਾਲ ਗੱਲ ਕਰਕੇ ਉਹਨੂੰ ਦੁਬਾਰਾ ਤੋਂ ਰਿਪੇਅਰ ਕਰਵਾ ਕੇ ਚਾਲੂ ਕਰਵਾਵਾਂਗੇ।